ਸਿੰਘ ਜੀ ਦੇ ਅਲੌਕਿਕ ਪ੍ਰਸੰਗ, ਜੋ ਕਿ ਨਾਮ ਨਾ ਵਿਸਰੈ ਸੰਤ ਪ੍ਰਸਾਦਿ ਵਿੱਚ ਇਕੱਤਰਿਤ ਕੀਤੇ ਗਏ ਹਨ, ਉਹ ਪੜ੍ਹਾਂਗੇ। ਸੋ ਧਿਆਨ ਅਤੇ ਇਕਾਗਰਤਾ ਸਹਿਤ ਸਰਵਣ ਕਰਨਾ ਜੀ। ਸਭ ਤੋਂ ਪਹਿਲਾ ਸਿਰਲੇਖ ਹੈ ਹੋ ਗਏ। ਲਾਲ ਦੀ ਬਾਬਤ ਕਿਹਾ ਜਾਂਦਾ ਹੈ ਕਿ ਇੱਕ ਹਜ਼ਾਰ ਸਾਲ ਜਿਸ ਪੱਥਰ ਤੇ ਸੂਰਜ ਦੀ ਕਿਰਨ ਸਿੱਧੀ ਪੈਂਦੀ ਰਹੇ, ਉਹ ਲਾਲ ਬਣ ਜਾਂਦਾ ਹੈ। ਇਸੇ ਤਰ੍ਹਾਂ ਇੱਕ ਨਾਮ ਰਤੀ ਰੂਹ, ਅਨੁਭਵਗਾਮੀ ਸੁਰਤ ਅਤੇ ਪੂਰਨ ਪੁਰਖ ਦੇ ਬਣਨ ਲਈ ਵੀ ਬਹੁਤ ਸਮਾਂ ਲੱਗ ਜਾਂਦਾ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਮਹਾਰਾਜ ਦੀ ਪਵਿੱਤਰ ਪਾਵਨ ਹਸਤੀ ਦੇ ਅਨੁਭਵ ਨੂੰ ਘੜਨ ਲਈ ਵੀ ਬੜਾ ਸਮਾਂ ਲੱਗਾ। ਕਈ ਮਹਾਂਪੁਰਖਾਂ ਤੇ ਪੂਰਨ ਪੁਰਖਾਂ ਨੇ ਬੜੀ ਘਾਲ ਘਾਲੀ। ਭਾਈ ਸਾਹਿਬ ਜੀ ਆਪ ਦੱਸਦੇ ਸਨ ਕਿ ਜਿਨ੍ਹਾਂ ਮਹਾਂਪੁਰਖਾਂ ਨੇ ਉਹਨਾਂ ਦੇ ਰੱਬੀ ਅਨੁਭਵ ਦੀ ਘਾੜਤ ਨੂੰ ਘੜਿਆ, ਉਹ ਉੱਚ ਪਾਏ ਦੇ ਫਕੀਰ, ਆਤਮ ਰਸੀਏ, ਅਨੁਭਵੀ ਮਹਾਂਪੁਰਸ਼ ਸਨ। ਉਹਨਾਂ ਵਿੱਚ ਵਿਅਕ ਉਹਨਾਂ ਉੱਚ ਵਿਅਕਤੀਆਂ ਵਿੱਚੋਂ ਇੱਕ ਮਹਾਨ ਅਤੇ ਉੱਚ ਪਵਿੱਤਰ ਹਸਤੀ ਸ਼੍ਰੀਮਾਨ ਗਿਆਨੀ ਹਜ਼ਾਰਾ ਸਿੰਘ ਜੀ ਭਾਈ ਸਾਹਿਬ ਜੀ ਦੇ ਸਤਿਕਾਰ ਸਤਿਕਾਰਯੋਗ ਨਾਨਾ ਜੀ ਸਨ। ਭਾਈ ਸਾਹਿਬ ਜੀ ਨੇ ਆਪਣੇ ਬਚਪਨ ਅਤੇ ਵਿੱਦਿਆ ਦਾ ਸਮਾਂ ਆਪਣੇ ਨਾਨਾ ਜੀ ਦੀ ਛਤਰ ਛਾਇਆ ਹੇਠ ਹੀ ਬਤੀਤ ਕੀਤਾ। ਪਠਨ ਪਾਠਨ ਤੋਂ ਇਲਾਵਾ ਗਿਆਨੀ ਜੀ ਦੇ ਪਵਿੱਤਰ ਸਤਸੰਗ ਅਤੇ ਉਹਨਾਂ ਦੇ ਗ੍ਰਹਿ ਵਿੱਚ ਆਏ ਹੋਏ ਸੱਜਣ ਪੁਰਸ਼ਾਂ ਦੀਆਂ ਗੋਸ਼ਟੀਆਂ ਨੂੰ ਸੁਣਨ ਦਾ ਸਮਾਂ ਵੀ ਭਾਈ ਸਾਹਿਬ ਨੂੰ ਸਦਾ ਪ੍ਰਾਪਤ ਹੁੰਦਾ ਰਹਿੰਦਾ ਸੀ। ਗਿਆਨੀ ਜੀ ਸੰਪਰਦਾਈ ਗਿਆਨੀ, ਟੀਕਾਕਾਰ, ਵੇਦਾਂ ਦੇ ਗਿਆਤਾ, ਸਿੱਖ ਅਧਿਆਤਮਿਕ ਜੀਵਨ ਦੇ ਪੂਰਨ ਗਿਆਤਾ ਮਹਾਂਪੁਰਸ਼ ਸਨ। ਸਮਾਂ ਰੁਮਕਦੀ ਵਾਯੂ ਵਾਂਗ ਲੰਘਦਾ ਗਿਆ। ਭਾਈ ਸਾਹਿਬ ਜੀ ਬਾਲ ਵਰੇਸ ਤੋਂ ਲੰਘ ਭਰ ਜੋਬਨ ਵਿੱਚ ਪਹੁੰਚ ਗਏ। ਨਾਮ ਰੰਗ, ਗੁਰਬਾਣੀ ਦਾ ਪੂਰਨ ਇਸ਼ਕ, ਰੱਬ ਦੇ ਪਿਆਰਿਆਂ ਦੀ ਸੰਗਤ, ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਦੀ ਸੇਵਾ, ਇਹ ਸਭ ਮਾਨਵਰ ਭਾਈ ਸਾਹਿਬ ਜੀ ਦੇ ਜੀਵਨ ਦੇ ਅੰਗ ਬਣ ਚੁੱਕੇ ਸਨ। ਉਹ ਧਰਮ ਦੀ ਕਿਰਤ ਕਰਕੇ ਵੰਡ ਛਕਣ ਨੂੰ ਸਿੱਖ ਪਰਮਾਰਥ ਦੀ ਮਾਨੋ ਪਹਿਲੀ ਮੰਜ਼ਿਲ ਸਮਝਦੇ ਸਨ। ਇਸ ਆਦਰਸ਼ ਨੂੰ ਆਪ ਨੇ ਆਪਣੇ ਪਵਿੱਤਰ ਰੱਬੀ ਜੀਵਨ ਵਿੱਚ ਸਦਾ ਸਫਲ ਕੀਤਾ। ਆਦਿ ਤੋਂ ਲੈ ਕੇ ਸਤਿਗੁਰ ਜੀ ਦਾ ਇਹ ਫੁਰਮਾਨ ਸਦਾ ਹੀ ਉਹਨਾਂ ਦੇ ਜੀਵਨ ਦਾ ਨਿਸ਼ਾਨਾ ਰਿਹਾ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹੋ ਪਛਾਣੈ ਸੇ।
ਇੱਕ ਦਿਨ ਸੰਧਿਆ ਦਾ ਸਮਾਂ ਸੀ। ਆਪ ਛਾਪੇਖਾਨੇ ਦੇ ਆਪ ਛਾਪੇਖਾਨੇ ਦੇ ਕੰਮ ਤੋਂ ਫਾਰਗ ਹੋ ਕੇ ਸ਼੍ਰੀਮਾਨ ਸੰਤ ਲਖਬੀਰ ਸਿੰਘ ਜੀ ਮਹਾਰਾਜ ਦੇ ਨਾਲ ਸ੍ਰੀ ਦਰਬਾਰ ਸਾਹਿਬ ਜੀ ਦੀ ਪਾਵਨ ਯਾਤਰਾ ਲਈ ਜਾ ਰਹੇ ਸਨ। ਰਸਤੇ ਵਿੱਚ ਹਾਲ ਬਾਜ਼ਾਰ ਦੇ ਅੰਦਰ ਹੀ ਪੂਜਯ ਨਾਨਾ ਜੀ ਸ਼੍ਰੀਮਾਨ ਗਿਆਨੀ ਹਜ਼ਾਰਾ ਸਿੰਘ ਜੀ ਮਿਲ ਪਏ। ਭਾਈ ਸਾਹਿਬ ਨੇ ਗਿਆਨੀ ਜੀ ਨੂੰ ਸਤਿਕਾਰ ਸਹਿਤ ਨਮਸਕਾਰ ਕੀਤੀ ਅਤੇ ਗਿਆਨੀ ਜੀ ਸੰਤ ਲਖਬੀਰ ਸਿੰਘ ਜੀ ਦੇ ਸਤਿਕਾਰ ਵਿੱਚ ਭਰ ਗਏ। ਦੁਵੱਲੀ ਸੁੱਖ ਸਾਂਦ ਪੁੱਛੀ ਗਈ। ਹੱਸ ਕੇ ਗਿਆਨੀ ਜੀ ਨੇ ਕਿਹਾ, ਸੰਤ ਜੀ, ਇਸ ਮੁੰਡੇ ਨੂੰ ਸਮਝਾਓ ਕਿ ਮੇਰਾ ਕਿਹਾ ਮੰਨਿਆ ਕਰੇ। ਭਾਈ ਸਾਹਿਬ ਜੀ ਮਹਾਰਾਜ ਦੱਸਦੇ ਸਨ ਕਿ ਸੰਤ ਜੀ ਨੇ ਮੇਰੇ ਵੱਲ ਤੱਕਿਆ ਤੇ ਕਹਿਣ ਲੱਗੇ, ਨਾਨਾ ਜੀ ਕੀ ਕਹਿੰਦੇ ਹਨ? ਆਪ ਦੱਸਦੇ ਸਨ ਕਿ ਮੈਂ ਸੰਤ ਜੀ ਮਹਾਰਾਜ ਨੂੰ ਬਿਨੈ ਕੀਤੀ ਕਿ ਮਹਾਰਾਜ ਜੀ, ਮੈਂ ਕਦੇ ਵੀ ਨਾਨਾ ਜੀ ਦੀ ਆਗਿਆ ਨੂੰ ਇਨਕਾਰ ਨਹੀਂ ਕੀਤਾ। ਜੋ ਮੈਨੂੰ ਇਹ ਹੁਕਮ ਕਰਦੇ ਹਨ, ਮੈਂ ਸਿਰ ਮੱਥੇ ਤੇ ਧਰਦਾ ਹਾਂ। ਤਾਂ ਗਿਆਨੀ ਜੀ ਕਹਿਣ ਲੱਗੇ, ਅੱਛਾ, ਜੇਕਰ ਤੂੰ ਮੇਰਾ ਹੁਕਮ ਮੰਨਦਾ ਹੈ ਤਾਂ ਫਿਰ ਇੱਥੇ ਖਲੋ ਜਾ ਅਤੇ ਜੋ ਮੈਂ ਕਰਦਾ ਹਾਂ ਮੈਨੂੰ ਕਰਨ ਦੇ। ਭਾਈ ਸਾਹਿਬ ਜੀ ਖੜ੍ਹੇ ਹੋ ਗਏ। ਨਾਨਾ ਜੀ ਨੇ ਭਾਈ ਸਾਹਿਬ ਜੀ ਦੀਆਂ ਸੱਤ ਪਰਕਰਮਾ ਕੀਤੀਆਂ, ਫਿਰ ਕਿਹਾ, ਹੋ ਗਏ, ਹੋ ਗਏ ਅਤੇ ਫਿਰ ਨਮਸਕਾਰ ਕਰ ਦਿੱਤੀ। ਰੱਬੀ ਰੰਗ ਰਤੇ ਸ਼੍ਰੀਮਾਨ ਭਾਈ ਸਾਹਿਬ ਜੀ ਦੱਸਦੇ ਸਨ ਕਿ ਉਸ ਦਿਨ ਤੋਂ ਮੇਰੇ ਅੰਦਰ ਗੁਰਬਾਣੀ ਦਾ ਪ੍ਰਕਾਸ਼ ਹੋ ਗਿਆ। ਅਰਥਾਂ ਦੀ ਅਨੁਭਵਤਾ ਸੁੱਧੇ ਸਿੱਧ ਪ੍ਰਾਪਤ ਹੋ ਗਈ। ਉਸ ਦਿਨ ਤੋਂ ਹੀ ਮੇਰੇ ਹਿਰਦੇ ਵਿੱਚ ਗੁਰਬਾਣੀ ਦੀ ਪ੍ਰਤੀਤ ਪੈਦਾ ਹੋ ਗਈ। ਮੇਰੇ ਪਰਮ ਸਤਿਕਾਰ ਸਤਿਕਾਰਯੋਗ ਪਿਤਾ ਜੀ ਸ਼੍ਰੀਮਾਨ ਸੰਤ ਸੰਗਤ ਸਿੰਘ ਜੀ ਮਹਾਰਾਜ ਕਮਾਲੀਏ ਵਾਲੇ ਕਹਿੰਦੇ ਸਨ ਕਿ ਸ਼੍ਰੀ ਮਾਨਵਰ ਭਾਈ ਸਾਹਿਬ ਨੇ ਜੋ ਗੁਰਬਾਣੀ ਦੇ ਟੀਕੇ ਕੀਤੇ ਹਨ, ਇਹਨਾਂ ਦੇ ਅਰਥ, ਭਾਵ, ਵਿਆਖਿਆ ਅਰਸ਼ੀ ਹਨ, ਫਰਸ਼ੀ ਨਹੀਂ। ਪਿਆਰਿਓ, ਹੁਣ ਅਗਲਾ ਜੋ ਹੈ ਸਿਰਲੇਖ, ਉਹ ਹੈ ਲਗਨ ਉਤੇਜਨਾ। ਰੂਈ ਵਿੱਚ ਅੱਗ ਹੈ, ਪਰ ਉਸ ਵਿੱਚੋਂ ਅੱਗ ਪ੍ਰਗਟ ਨਹੀਂ ਹੋ ਸਕਦੀ ਜਦ ਅੱਗ ਦੀ ਛੋਹ ਉਸ ਨੂੰ ਨਾ ਮਿਲੇ।
ਇਸੇ ਤਰ੍ਹਾਂ ਪਰਮਾਰਥ ਦੀ ਲਗਨ ਨੂੰ ਵੀ ਉਤੇਜਨਾ ਦੀ ਲੋੜ ਹੈ। ਸੱਤ, ਅੱਠ, ਨੌ ਅਪ੍ਰੈਲ ਸੰਨ ਉੱਨੀ ਸੌ ਚੁਤਾਲੀ ਸਰਗੋਧੇ ਵਿੱਚ ਸਿੱਖ ਐਜੂਕੇਸ਼ਨਲ ਕਾਨਫਰੰਸ ਦਾ ਸਮਾਗਮ ਸੀ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਮਹਾਰਾਜ ਅਤੇ ਸ਼੍ਰੀਮਾਨ ਸੰਤ ਸੰਗਤ ਜੀ ਮਹਾਰਾਜ ਸਰਦਾਰ ਮਨੋਹਰ ਸਿੰਘ ਜੀ ਬੀਬੀ ਰਣਜੀਤ ਕੌਰ ਜੀ ਦੀ ਕੋਠੀ ਵਿੱਚ ਠਹਿਰੇ ਹੋਏ ਸਨ। ਕਾਨਫਰੰਸ ਦੇ ਅੱਠ ਤਾਰੀਖ ਦਾ ਸੈਸ਼ਨ ਸਮਾਪਤ ਹੋ ਚੁੱਕਾ ਸੀ। ਭਾਈ ਸਾਹਿਬ ਉਸ ਕੋਠੀ ਦੇ ਡਰਾਇੰਗ ਰੂਮ ਵਿੱਚ ਸਜੇ ਹੋਏ ਸਨ। ਕਮਰਾ ਗਚਾ ਗਚ ਸੰਗਤਾਂ ਨਾਲ ਭਰਿਆ ਹੋਇਆ ਸੀ। ਸ਼੍ਰੀ ਕਲਗੀਧਰ ਜੀ ਮਹਾਰਾਜ ਨੇ ਖਾਲਸੇ ਦੇ ਦੀਦਾਰੇ ਪੰਡਾਲ ਵਿੱਚੋਂ ਲੈ ਕੇ ਭਾਈ ਸਾਹਿਬ ਜੀ ਦੇ ਮੁਖੜੇ ਦੀ ਆਭਾ ਅਝਲਵੀਂ ਸੀ। ਆਪ ਪੂਰਨ ਖੇੜੇ ਵਿੱਚ ਸਨ। ਮਹਾਂਪੁਰਖਾਂ ਨੇ ਸਰਦਾਰ ਗੁਰਦਿੱਤ ਸਿੰਘ ਵੱਲ ਮੂੰਹ ਕਰਕੇ ਕਿਹਾ ਕਿ ਦੇਖ ਗੁਰਦਿੱਤ ਸਿੰਘ, ਅੱਜ ਮੈਂ ਤੁਹਾਨੂੰ ਦੱਸਦਾ ਹਾਂ ਕਿ ਮੈਨੂੰ ਰੱਬ ਦੇ ਪਿਆਰ ਦੀ ਲਗਨ ਕਿਸ ਤਰ੍ਹਾਂ ਲੱਗੀ ਸੀ। ਮੇਰੀ ਉਮਰ ਪੰਦਰਾਂ ਸਾਲ ਦੇ ਲਗਭਗ ਸੀ। ਉਹਨਾਂ ਦਿਨਾਂ ਵਿੱਚ ਮੈਂ ਆਪਣੇ ਨਾਨਾ ਜੀ ਦੇ ਘਰ ਹੀ ਰਹਿੰਦਾ ਸਾਂ। ਮੈਂ ਆਪਣੇ ਸਕੂਲ ਦੀ ਪੜ੍ਹਾਈ ਵੀ ਉੱਥੇ ਹੀ ਕਰਦਾ ਸਾਂ। ਮੇਰੇ ਰਹਿਣ ਲਈ, ਪੜ੍ਹਨ ਲਈ ਇੱਕ ਕਮਰਾ ਮੈਨੂੰ ਮਿਲਿਆ ਹੋਇਆ ਸੀ। ਉਸ ਕਮਰੇ ਵਿੱਚ ਮੈਂ ਸੌਂਦਾ ਵੀ ਸਾਂ, ਪੜ੍ਹਦਾ ਵੀ ਸਾਂ। ਇੱਕ ਦਿਨ ਅਚਾਨਕ ਮੈਂ ਸਕੂਲੋਂ ਆਇਆ ਤਾਂ ਕੀ ਤੱਕਿਆ ਕਿ ਮੇਰੇ ਕਮਰੇ ਵਿੱਚ ਇੱਕ ਹੋਰ ਬਿਸਤਰਾ ਵੀ ਲੱਗਾ ਹੋਇਆ ਹੈ। ਮੈਂ ਨਾਨੀ ਜੀ ਤੋਂ ਪੁੱਛਿਆ, ਨਾਨੀ ਜੀ, ਮੇਰੇ ਕਮਰੇ ਵਿੱਚ ਕੌਣ ਆਇਆ ਹੈ? ਨਾਨੀ ਜੀ ਕਹਿਣ ਲੱਗੇ, ਤੇਰੇ ਕਮਰੇ ਵਿੱਚ ਤੇਰੇ ਨਾਨਾ ਜੀ ਦਾ ਸੰਬੰਧੀ ਆਇਆ ਹੈ ਅਤੇ ਤੇਰੇ ਨਾਨਾ ਜੀ ਨੇ ਇਸ ਚੰਗੇ ਪੁਰਖ ਨੂੰ ਤੇਰੇ ਕਮਰੇ ਵਿੱਚ ਟਿਕਾਇਆ ਹੈ। ਇਹ ਕੁਝ ਦਿਨ ਇੱਥੇ ਰਹਿਣਗੇ। ਸੰਧਿਆ ਪੈ ਗਈ। ਨਾਨਾ ਜੀ ਤੇ ਉਹ ਸੱਜਣ ਦਰਬਾਰ ਸਾਹਿਬ ਦੀ ਯਾਤਰਾ ਕਰਕੇ ਘਰ ਆਏ। ਮੈਂ ਆਪਣੇ ਕਮਰੇ ਵਿੱਚ ਬੈਠ ਕੇ ਪੜ੍ਹਾਈ ਕਰ ਰਿਹਾ ਸਾਂ। ਨਾਨਾ ਜੀ ਨੇ ਕਿਹਾ, ਲਓ ਭਾਈ ਸਾਹਿਬ, ਇਹ ਤੁਹਾਡੇ ਵਿਸ਼ਰਾਮ ਕਰਨ ਦਾ ਕਮਰਾ ਹੈ। ਆਪ ਜਿਤਨੇ ਦਿਨ ਚਾਹੋ ਸੁੱਖ ਸੁਬੀਰੀ ਨਾਲ ਇੱਥੇ ਰਹੋ। ਇਹ ਕਾਕਾ ਤੁਹਾਡੇ ਪਾਸ ਹੈ, ਜੋ ਚੀਜ਼ ਤੁਹਾਨੂੰ ਵੇਲੇ ਕੁਵੇਲੇ ਲੋੜ ਹੋਵੇ ਇਸ ਕਾਕੇ ਤੋਂ ਮੰਗਵਾ ਲੈਣੀ। ਤੇ ਮੈਨੂੰ ਨਾਨਾ ਜੀ ਨੇ ਕਿਹਾ, ਕਾਕਾ, ਇਹ ਹੜੱਪੇ ਤੋਂ ਆਏ ਹਨ, ਮੇਰੇ ਬਹੁਤ ਨਜ਼ਦੀਕ ਰਿਸ਼ਤੇਦਾਰ ਹਨ। ਇਹ ਅੰਦਰੋਂ ਬਾਹਰੋਂ ਪੂਰਨ ਗੁਰਸਿੱਖ ਹਨ। ਇਹਨਾਂ ਦੇ ਪਵਿੱਤਰ ਪ੍ਰਭਾਵ ਤੇਰੇ ਕਮਰੇ ਵਿੱਚ ਸਦਾ ਰਹਿਣਗੇ। ਤੇਰੇ ਮਨ ਨੂੰ ਇਹਨਾਂ ਦਾ ਦਰਸ਼ਨ ਕਰਕੇ ਮਹਾਨ ਸੁੱਖ ਮਿਲੇਗਾ। ਜੋ ਚੀਜ਼ ਇਹ ਕਹਿਣ ਇਹਨਾਂ ਨੂੰ ਫੌਰਨ ਨਾਨਾ ਨਾਨੀ ਜੀ ਤੋਂ ਲਿਆ ਕੇ ਦੇ ਦੇਣੀ। ਪੁੱਤਰ, ਇਹਨਾਂ ਦੇ ਤੂੰ ਸੇਵਾ ਸਤਿਕਾਰ ਵਿੱਚ ਰਹੀਂ, ਅਦਬ ਵਿੱਚ ਰਹੀਂ।
ਨਾਨਾ ਜੀ ਮੈਨੂੰ ਸਮਝਾ ਕੇ ਚਲੇ ਗਏ। ਉਸ ਪੂਰਨ ਗੁਰਸਿੱਖ ਨੇ ਕੱਪੜੇ ਉਤਾਰ ਦਿੱਤੇ। ਛੋਟੀ ਦਸਤਾਰ ਅਤੇ ਚਾਦਰੇ ਨੂੰ ਲਪੇਟ ਕੇ ਉਹਨਾਂ ਨੇ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਬੜੇ ਰਸ ਅਤੇ ਸੁਆਦ ਵਿੱਚ ਕੀਤਾ। ਪਾਠ ਕਰਨ ਸਮੇਂ ਉਹਨਾਂ ਦੇ ਨੈਣ ਮਸਤ ਅਲਮਸਤ ਸਨ। ਉਹਨਾਂ ਦੇ ਮੂੰਹ ਤੇ ਲਾਲ ਸਿਉਂ ਵਾਂਗੂੰ ਲਾਲੀ ਸੀ। ਇੰਜ ਦਿਸਦਾ ਸੀ ਕਿ ਪਾਠ ਤਾਂ ਕਮਰੇ ਵਿੱਚ ਹੋ ਰਿਹਾ ਹੈ, ਪਰ ਉਹਨਾਂ ਦੀ ਰੂਹ ਕਿਸੇ ਹੋਰ ਮੰਡਲ ਵਿੱਚ ਹੈ। ਇਸ ਅਲੌਕਿਕ ਦਿਵਯ ਦਰਸ਼ਨ ਨੇ ਮੇਰੇ ਤੇ ਬੜਾ ਡੂੰਘਾ ਪ੍ਰਭਾਵ ਪਾਇਆ। ਮੇਰੇ ਨੈਣ ਉਹਨਾਂ ਦੇ ਮੁਖੜੇ ਤੇ ਟਿਕ ਗਏ। ਜਿਉਂ-ਜਿਉਂ ਮੈਂ ਤੱਕਦਾ ਸਾਂ, ਤਿਉਂ-ਤਿਉਂ ਮੇਰੇ ਮਨ ਵਿੱਚ ਤੱਕਣ ਦੀ ਵਧੀਕ ਸਿੱਕ ਹੁੰਦੀ ਸੀ। ਪਾਠ ਸਮਾਪਤ ਹੋਇਆ, ਉਹ ਆਪਣੇ ਆਸਣ ਤੋਂ ਉੱਠ ਖਲੋਤੇ। ਗਲ ਵਿੱਚ ਉਹਨਾਂ ਨੇ ਦੁਪੱਟਾ ਪਾਇਆ ਤੇ ਉਹਨਾਂ ਮੂੰਦੇ ਨੈਣਾਂ ਨਾਲ ਹੀ ਅਰਦਾਸ ਵਿੱਚ ਖੜ੍ਹੇ ਹੋ ਗਏ। ਉਹਨਾਂ ਦਾ ਇੱਕ-ਇੱਕ ਅੱਖਰ ਮੇਰੇ ਮਨ ਨੂੰ ਖਿੱਚਦਾ ਸੀ। ਮੈਨੂੰ ਇੰਜ ਪ੍ਰਤੀਤ ਹੁੰਦਾ ਸੀ ਕਿ ਮੇਰੇ ਕਮਰੇ ਵਿੱਚ ਕੋਈ ਸੂਰਜੀ ਪ੍ਰਕਾਸ਼ ਪਸਰ ਰਿਹਾ ਹੈ। ਅਰਦਾਸਾ ਹੋ ਗਿਆ, ਉਹਨਾਂ ਨੇ ਮੱਥਾ ਟੇਕਿਆ, ਸਿਰ ਢਕਿਆ, ਪਰੰਤੂ ਅਜੇ ਵੀ ਉਹਨਾਂ ਦੇ ਨੈਣ ਮਸਤ ਅਲਮਸਤ ਸਨ। ਇਸ ਪੂਰਨ ਗੁਰਸਿੱਖ ਦਾ ਝਲਕਾਰਾ ਮੇਰੇ ਹਿਰਦੇ ਦੇ ਡੂੰਘੇ ਅਸਥਾਨ ਤੇ ਚਿੱਤਰਿਤ ਹੋ ਗਿਆ। ਸਵੇਰ ਹੋਈ, ਮੇਰੇ ਜਾਗਣ ਤੋਂ ਪਹਿਲਾਂ ਉਹ ਸ੍ਰੀ ਦਰਬਾਰ ਸਾਹਿਬ ਜਾ ਚੁੱਕੇ ਸਨ। ਮੈਂ ਬਸਤਾ ਲੈ ਕੇ ਸਕੂਲ ਚਲਾ ਗਿਆ, ਪਰੰਤੂ ਉਹਨਾਂ ਦੀ ਰਾਤ ਵਾਲੀ ਅਦਭੁਤ ਮੂਰਤ ਤੇ ਸੂਰਤ ਮੇਰੇ ਮਨ ਵਿੱਚ ਦਰਸ਼ਨ ਦੇ ਰਹੀ ਸੀ। ਘੜੀ-ਘੜੀ ਮੈਨੂੰ ਉਹ ਯਾਦ ਆਉਂਦੇ ਸਨ। ਉਹਨਾਂ ਦੀ ਪਿਆਰ ਭਰੀ ਸੂਰਤ ਮੈਨੂੰ ਖਿੱਚ ਪਾਉਂਦੀ ਸੀ। ਸਕੂਲ ਤੋਂ ਛੁੱਟੀ ਹੋਈ, ਰਸਤੇ ਵਿੱਚ ਉਹਨਾਂ ਦੀ ਸੂਰਤ ਮੇਰੇ ਨਾਲ-ਨਾਲ ਚੱਲ ਰਹੀ ਸੀ। ਮੈਂ ਘਰ ਪਹੁੰਚਿਆ ਤਾਂ ਨਾਨੀ ਜੀ ਨੇ ਦੱਸਿਆ ਕਿ ਉਹ ਦਰਬਾਰ ਸਾਹਿਬ ਗਏ ਹਨ। ਮੈਨੂੰ ਸਿਰਫ ਸੰਧਿਆ ਸਮੇਂ ਹੀ ਉਹਨਾਂ ਦੇ ਦਰਸ਼ਨ ਪ੍ਰਾਪਤ ਹੁੰਦੇ ਸਨ, ਜਦੋਂ ਕਿ ਉਹ ਰਹਿਰਾਸ ਸਾਹਿਬ ਦਾ ਪਾਠ ਕਰਦੇ ਸਨ। ਇੱਕ ਦਿਨ ਕੁਦਰਤਨ ਮੇਰੀ ਅੱਧੀ ਰਾਤ ਜਾਗ ਖੁੱਲ੍ਹੀ ਤਾਂ ਮੈਂ ਕੀ ਦੇਖਿਆ ਕਿ ਉਹ ਮਨਮੋਹਣੀ ਸੂਰਤ ਅੱਖਾਂ ਮੀਟ ਕੇ ਚੌਂਕੜਾ ਮਾਰ ਕੇ ਅਡੋਲ ਬੈਠੀ ਹੈ। ਕਮਰੇ ਵਿੱਚ ਹਨੇਰਾ ਸੀ, ਪਰ ਉਹਨਾਂ ਦੇ ਮਸਤਕ ਤੇ ਪ੍ਰਕਾਸ਼ ਦਗ-ਦਗ ਕਰ ਰਿਹਾ ਸੀ। ਨਾਮ ਜਪਤ ਕੋਟ ਸੂਰ ਉਜਾਰਾ। ਉਸ ਤੋਂ ਬਾਅਦ ਮੇਰੇ ਮਨ ਵਿੱਚ ਖਿਆਲ ਆਇਆ ਕਿ ਅਗਾਂਹ ਤੱਕਾਂ ਉਹ ਕੀ ਕਰਦੇ ਹਨ। ਤ੍ਰਿਪਹਿਰਾ ਵੱਜਿਆ, ਉਹ ਉੱਠ ਖਲੋਏ।
ਉਹਨਾਂ ਨੇ ਖੁੱਡਾ ਖੂੰਡਾ ਹੱਥ ਵਿੱਚ ਲੈ ਲਿਆ, ਮੇਰੇ ਕਮਰੇ ਤੋਂ ਮਲਕੜੇ ਜਿਹੇ ਬਾਹਰ ਨਿਕਲੇ, ਇੱਕ ਨਿੱਕਾ ਜਿਹਾ ਖੰਗੂਰਾ ਮਾਰ ਕੇ ਕਿਹਾ, ਗਿਆਨੀ ਜੀ, ਮੈਂ ਦਰਬਾਰ ਸਾਹਿਬ ਚੱਲਿਆ ਜੇ। ਇਹ ਸੱਜਣ ਕੁਝ ਕੁ ਦਿਨ ਸ੍ਰੀ ਅੰਮ੍ਰਿਤਸਰ ਜੀ ਰਹੇ। ਇਹਨਾਂ ਦੀ ਰਹਿਣੀ ਬਹਿਣੀ ਅਤੇ ਕਹਿਣੀ ਦਾ ਪ੍ਰਭਾਵ ਮੇਰੇ ਉੱਪਰ ਬਹੁਤ ਹੀ ਪਿਆ। ਇੱਕ ਦਿਨ ਐਤਵਾਰ ਸੀ, ਮੈਂ ਘਰ ਹੀ ਸਾਂ, ਨੌ ਕੁ ਵਜੇ ਦਾ ਵੇਲਾ ਹੋਣਾ ਹੈ ਕਿ ਇਸ ਪੂਰਨ ਗੁਰਸਿੱਖ ਨੇ ਮੇਰੇ ਨਾਨਾ ਜੀ ਪੰਡਿਤ ਹਜ਼ਾਰਾ ਸਿੰਘ ਜੀ ਨੂੰ ਕਿਹਾ, ਲਓ ਗਿਆਨੀ ਜੀ, ਅੱਜ ਸਾਡੇ ਕਮਰ ਕੱਸੇ ਹਨ। ਮੇਰੇ ਮਨ ਵਿੱਚ ਇੱਕ ਸਿੱਕ ਸੀ ਕਿ ਮੈਂ ਦਰਬਾਰ ਸਾਹਿਬ ਦੇ ਰੱਜ ਰੱਜ ਕੇ ਦਰਸ਼ਨ ਕਰਾਂ, ਸੋ ਗੁਰੂ ਰਾਮਦਾਸ ਪਾਤਸ਼ਾਹ ਨੇ ਮਿਹਰ ਕਰਕੇ ਪੂਰਨ ਕਰ ਦਿੱਤੀ। ਇਹ ਕਹਿੰਦਿਆਂ ਉਹਨਾਂ ਨੇ ਆਪਣਾ ਲਟਰ ਪਟਰ ਸਭ ਤਿਆਰ ਕਰ ਲਿਆ। ਯੱਕੇ ਵਾਲੇ ਨੂੰ ਬੁਲਾ ਕੇ ਬੂਹੇ ਤੇ ਖੜ੍ਹਾ ਕਰ ਦਿੱਤਾ। ਗਿਆਨੀ ਜੀ ਨੂੰ ਕਹਿਣ ਲੱਗੇ, ਲਓ ਗਿਆਨੀ ਜੀ, ਮੈਂ ਹੁਣ ਚੱਲਿਆ ਹਾਂ। ਹੜੱਪੇ ਜਾ ਕੇ ਮੈਂ ਆਪ ਨੂੰ ਖੱਤ ਪਾਵਾਂਗਾ। ਉਸ ਖੱਤ ਅਨੁਸਾਰ ਆਪ ਛੇਤੀ ਤੋਂ ਛੇਤੀ ਮੇਰੇ ਪਾਸ ਪਹੁੰਚ ਜਾਣਾ, ਢਿੱਲ ਨਹੀਂ ਕਰਨੀ। ਲਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੱਕੇ ਤੇ ਆਪ ਨੇ ਸਮਾਨ ਰੱਖਿਆ ਤੇ ਫਿਰ ਘਰ ਅੰਦਰ ਆ ਗਏ ਤੇ ਫਿਰ ਗੱਜ ਕੇ ਉਹਨਾਂ ਨੇ ਫਤਿਹ ਬੁਲਾਈ। ਮੈਂ ਤੱਕ ਕੇ ਹੈਰਾਨ ਹੋ ਰਿਹਾ ਸਾਂ, ਉਹ ਟਾਂਗੇ ਤੇ ਬੈਠ ਗਏ। ਥੋੜ੍ਹਾ ਜਿਹਾ ਟਾਂਗਾ ਚੱਲਿਆ, ਫਿਰ ਉਹਨਾਂ ਨੇ ਰੋਕ ਲਿਆ। ਫਿਰ ਉਹਨਾਂ ਨੇ ਰੋਕ ਲਿਆ, ਫਿਰ ਘਰ ਵਾਪਸ ਆਏ। ਗਿਆਨੀ ਜੀ ਨੂੰ ਤੀਜੀ ਵਾਰ ਗੱਜ ਕੇ ਬੁਲਾਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਕਰਿਤ ਹੋ ਗਿਆ ਕਿ ਇਹ ਸੱਜਣ ਕੀ ਕਰ ਰਿਹਾ ਹੈ, ਪਰ ਉਸ ਸਮੇਂ ਇਹ ਚੀਜ਼ ਮੇਰੀ ਸਮਝ ਤੋਂ ਬਾਹਰ ਸੀ। ਯੱਕਾ ਚਲਾ ਗਿਆ। ਦੋ ਚਾਰ ਦਿਨ ਬੀਤੇ ਕਿ ਹੜੱਪੇ ਤੋਂ ਇੱਕ ਖੱਤ ਆਇਆ ਕਿ ਗਿਆਨੀ ਜੀ, ਆਪ ਖੱਤ ਦੇਖਦਿਆਂ ਸਾਰ ਹੜੱਪੇ ਆ ਜਾਓ। ਦੂਜੀ ਭਲਕ ਗਿਆਨੀ ਜੀ ਸ੍ਰੀ ਅੰਮ੍ਰਿਤਸਰ ਤੋਂ ਹੜੱਪੇ ਚਲੇ ਗਏ। ਚੌਥੇ ਦਿਨ ਹੜੱਪੇ ਤੋਂ ਖੱਤ ਆਇਆ ਕਿ ਹੜੱਪੇ ਵਾਲੇ ਗੁਰੂ ਪਿਆਰੇ ਦਾ ਅਕਾਲ ਚਲਾਣਾ ਹੋ ਗਿਆ ਹੈ ਤੇ ਉਸ ਦੀ ਦਸਤਾਰਬੰਦੀ ਕਰਕੇ ਆਵਾਂਗੇ। ਨਾਨਾ ਜੀ ਹੜੱਪੇ ਤੋਂ ਵਾਪਸ ਆ ਗਏ। ਘਰ ਆ ਕੇ ਉਸ ਗੁਰੂ ਪਿਆਰੇ ਦੇ ਚਲਾਣੇ ਦਾ ਹਾਲ ਪਰਿਵਾਰ ਨੂੰ ਦੱਸਿਆ ਕਿ ਉਹ ਸਤਿਗੁਰੂ ਦਾ ਲਾਲ ਗੁਰਮੁਖ ਆਵੈ ਜਾਏ ਨਿਸੰਗ ਵਾਂਗੂ ਹੱਸਦਾ ਖੇਡਦਾ ਸੰਸਾਰ ਤੋਂ ਟੁਰ ਗਿਆ।
ਆਪ ਜੀ ਨੇ ਦੱਸਿਆ ਕਿ ਮੈਂ ਨਾਨਾ ਜੀ ਨੂੰ ਪੁੱਛਿਆ ਕਿ ਮੈਨੂੰ ਦੋ ਗੱਲਾਂ ਦੀ ਸਮਝ ਨਹੀਂ ਆਈ। ਪਹਿਲੀ ਗੱਲ ਹੈ ਕਿ ਉਹ ਤੁਹਾਨੂੰ ਬਾਰੰਬਾਰ ਫਤਿਹ ਬੁਲਾਉਣ ਲਈ ਕਿਉਂ ਆਉਂਦਾ ਸੀ ਅਤੇ ਦੂਸਰਾ, ਟੁਰਦਿਆਂ ਟੁਰਦਿਆਂ ਉਸਨੇ ਆਪ ਨੂੰ ਇਹ ਕਿਉਂ ਕਿਹਾ ਸੀ ਕਿ ਤੁਸੀਂ ਮੇਰੀ ਚਿੱਠੀ ਮਿਲਦਿਆਂ ਹੀ ਹੜੱਪੇ ਆ ਜਾਣਾ, ਦੇਰੀ ਨਹੀਂ ਕਰਨੀ। ਨਾਨਾ ਜੀ ਹੱਸ ਕੇ ਕਹਿਣ ਲੱਗੇ, ਬੇਟਾ, ਉਸ ਨੂੰ ਆਪਣੀ ਮੌਤ ਦਾ ਪਤਾ ਸੀ, ਇਸ ਲਈ ਉਹ ਬਾਰੰਬਾਰ ਫਤਿਹ ਬੁਲਾਉਂਦਾ ਸੀ ਤੇ ਮੈਨੂੰ ਆਉਣ ਲਈ ਤਾਕੀਦ ਕਰਦਾ ਸੀ। ਮੈਂ ਹੋਰ ਵੀ ਅਚਰਜ ਹੋਇਆ ਅਤੇ ਨਾਨਾ ਜੀ ਤੋਂ ਪੁੱਛਿਆ ਕਿ ਨਾਨਾ ਜੀ, ਮੌਤ ਦਾ ਪਤਾ ਕਿਸੇ ਨੂੰ ਵੀ ਨਹੀਂ ਹੈ, ਉਸ ਨੂੰ ਆਪਣੀ ਮੌਤ ਦੀ ਲਖਤਾ ਕਿਸ ਤਰ੍ਹਾਂ ਹੋ ਗਈ? ਨਾਨਾ ਜੀ ਨੇ ਮੇਰੇ ਸਿਰ ਤੇ ਪਿਆਰ ਦਿੱਤਾ ਅਤੇ ਕਿਹਾ, ਬੇਟਾ, ਜੋ ਨਾਮ ਬਾਣੀ ਦਾ ਘੁੱਟ ਕੇ ਪੱਲਾ ਪਕੜਦੇ ਹਨ ਅਤੇ ਪਵਿੱਤਰ ਕਰਮ ਸੰਸਾਰ ਵਿੱਚ ਕਰਦੇ ਹਨ, ਉਹਨਾਂ ਦਾ ਜੀਵ ਆਤਮਾ ਪਵਿੱਤਰ ਅਤੇ ਨਿਰਮਲ ਹੋ ਜਾਂਦਾ ਹੈ। ਫਿਰ ਉਹਨਾਂ ਨੂੰ ਜੋ ਕੁਝ ਅਗਾਮੀ ਵਰਤਣਾ ਹੋਵੇ, ਉਸ ਦੀ ਲਖਤਾ ਹੋ ਜਾਂਦੀ ਹੈ। ਇਹ ਸਨ ਅੱਖਰ ਜਿਨ੍ਹਾਂ ਨੇ ਮੇਰੇ ਅੰਦਰ ਛੁਪੀ ਪ੍ਰਭੂ ਲਗਨ ਨੂੰ ਉਤੇਜਿਤ ਕਰ ਦਿੱਤਾ। ਉਸ ਗੁਰਸਿੱਖ ਦੀ ਮਧੁਰ ਮੂਰਤ, ਅੰਮ੍ਰਿਤ ਵੇਲੇ ਬੁੱਕਲ ਮਾਰ ਕੇ ਬਹਿਣਾ, ਦਰਬਾਰ ਸਾਹਿਬ ਦੀ ਯਾਤਰਾ ਕਰਨੀ, ਰਹਿਰਾਸ ਸਾਹਿਬ ਜੀ ਦਾ ਪਾਠ ਤੇ ਉਸ ਵਿੱਚ ਤਦਰੂਪਤਾ ਹੋ ਜਾਣੀ, ਇਹ ਐਸੀਆਂ ਚੀਜ਼ਾਂ ਸਨ ਜਿਹੜੀਆਂ ਕਿ ਮੇਰੇ ਮਨ ਤੇ ਉਸ ਛੋਟੀ ਜਿਹੀ ਉਮਰ ਵਿੱਚ ਉੱਕਰ ਗਈਆਂ। ਮੇਰੇ ਮਨ ਅੰਦਰ ਵੀ ਇੱਕ ਸ਼ੌਂਕ ਜਿਹਾ ਪੈਦਾ ਹੋ ਗਿਆ ਕਿ ਜੇਕਰ ਮੈਂ ਇਸੇ ਤਰ੍ਹਾਂ ਘਾਲ ਕਮਾਈ ਕਰਾਂਗਾ ਤਾਂ ਮੇਰੇ ਅੰਦਰ ਵੀ ਅਵਸ਼ਯ ਪਵਿੱਤਰਤਾ ਹੋ ਜਾਵੇਗੀ ਅਤੇ ਮੈਨੂੰ ਵੀ ਅਗੰਮੀ ਮੌਤ ਦਾ ਅਗੰਮੀ ਮੌਤ ਦੀ ਲਖਤਾ ਹੋ ਜਾਵੇਗੀ। ਇਹ ਸੀ ਮੇਰੀ ਪਰਮਾਰਥਕ ਲਗਨ ਦਾ ਮੂਲ ਕਾਰਨ। ਜਿਤਨੇ ਸਰੋਤਾ ਉਸ ਵਕਤ ਭਾਈ ਸਾਹਿਬ ਜੀ ਦੇ ਹਜ਼ੂਰੀ ਵਿੱਚ ਹਾਜ਼ਰ ਸਨ, ਉਹ ਸਾਰੇ ਇਹਨਾਂ ਬਚਨਾਂ ਨੂੰ ਸੁਣ ਕੇ ਚਕਰਿਤ ਹੋ ਰਹੇ ਸਨ। ਉਹਨਾਂ ਦੇ ਹਜ਼ੂਰੀ ਸੱਜਣਾਂ ਵਿੱਚ ਚੰਗੇ ਚੰਗੇ ਪਰਮਾਰਥਕ ਘਾਲੀ ਮਹਾਂਪੁਰਸ਼ ਵੀ ਬੈਠੇ ਹੋਏ ਸਨ। ਪਿਆਰਿਓ, ਇਸ ਦਾ ਜੋ ਅਗਲਾ ਭਾਗ ਹੈ, ਨਾਮ ਜਪੀਏ ਨਾਮ ਮਨ ਕੈ ਸਾਧ, ਇਹ ਅਸੀਂ ਕੱਲ੍ਹ ਨੂੰ ਪੜ੍ਹਾਂਗੇ। ਕੱਲ੍ਹ ਦਾ ਜੋ ਸਮਾਂ ਹੋਗਾ ਉਹ ਰਾਤ ਨੂੰ ਨੌ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਦਾ ਹੋਵੇਗਾ। ਸੋ ਹੁਣ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।